ਭਰਾ ਹੋਵੇ ਤਾਂ ਆਹ ਭਰਾ ਵਰਗਾ, ਜਿਹੜਾ ਆਪਣੇ ਭਰਾ ਨੂੰ ਬਚਾਉਣ ਦੇ ਵਾਸਤੇ 70 ਫੁੱਟ ਟਾਵਰ ਤੇ ਆਪਣੀ ਜਾਨ ਦੀ ਬਾਜ਼ੀ ਲਾ ਕੇ ਚੜ੍ਹ ਗਿਆ ਤੇ ਖੂਬ ਹੰਗਾਮਾ ਕੀਤਾ, ਕਿਉਂਕਿ ਪੁਲਿਸ ਨੇ ਇਸ ਦੇ ਭਰਾ ਨੂੰ ਹਿਰਾਸਤ ਵਿੱਚ ਲੈ ਲਿਆ ਸੀ। ਜਿਸ ਤੋਂ ਬਾਅਦ ਇਨਸਾਫ ਨਾ ਮਿਲਣ ਕਰਕੇ ਵੱਡਾ ਭਰਾ ਟਾਵਰ ਤੇ ਚੜ੍ਹਿਆ ਕਿ ਉਸ ਦੇ ਛੋਟੇ ਭਰਾ ਨੂੰ ਰਿਹਾ ਕੀਤਾ ਜਾਵੇ। ਉਸ ਤੋਂ ਬਾਅਦ ਪੁਲਿਸ ਨੇ ਕਾਫੀ ਕੋਸ਼ਿਸ਼ਾਂ ਕੀਤੀਆਂ ਪਰ ਉਹ ਨਾ ਉਤਰਿਆ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਵਿਅਕਤੀ ਦੀ ਗੱਲ ਮੰਨਣੀ ਪਈ। ਸਭ ਤੋਂ ਪਹਿਲਾਂ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ, ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ।
ਇਨਸਾਫ ਮਿਲੂਗਾ, ਤੂੰ ਥੱਲੇ ਆ ਜਾ। ਆ ਤੇਰੇ ਭਰਾ ਖੜਾ ਆ ਗਿਆ, ਵੇਖ ਲਾ, ਮਾਤਾ ਖੜੀ ਆ, ਸਾਰੇ ਖੜੇ ਆ।
ਜਾਣਕਾਰੀ ਮੁਤਾਬਿਕ ਬਾਈਪਾਸ ਤੇ ਬਣੇ ਇੱਕ ਘਰ ਦੇ ਵਿੱਚ ਚੋਰੀ ਹੋਈ ਤਾਂ ਪਰਿਵਾਰ ਨੇ ਇਸ ਦੇ ਉੱਤੇ ਸ਼ੱਕ ਜ਼ਾਹਿਰ ਕੀਤਾ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਹਿਰਾਸਤ ਵਿੱਚ ਲੈ ਲਿਆ। ਤਾਂ ਆਪਣੇ ਭਾਈ ਨੂੰ ਸਹੀ ਠਹਿਰਾਉਂਦੇ ਹੋਏ ਇਸ ਵੱਡੇ ਭਰਾ ਨੇ ਟਾਵਰ ਦੇ ਉੱਤੇ ਚੜ੍ਹ ਕੇ ਹੰਗਾਮਾ ਕੀਤਾ ਕਿ ਉਸਦੇ ਭਰਾ ਨੂੰ ਰਿਹਾ ਕੀਤਾ ਜਾਵੇ ਕਿਉਂਕਿ ਉਹ ਬੇਕਸੂਰ ਹੈ।
ਕੀ ਤੁਹਾਡਾ ਜੀ?
ਮੇਰਾ ਨਾਮ ਸਰ ਬਬਲਜੀਤ ਸਿੰਘ ਹੈ ਜੀ।
ਬਬਲਜੀਤ, ਅੱਜ ਤੁਹਾਡਾ ਭਾਈ ਪੁਲ ਤੇ ਚੜਿਆ ਸੀਗਾ, ਹਜ਼ਾਰਾਂ ਦੀ ਗਿਣਤੀ ਲੋਕ ਇੱਥੇ ਪਹੁੰਚੇ, ਕੀ ਕਾਰਨ ਕੀ ਸੀਗਾ ਮੈਂ?
ਕਾਰਨ ਸੀ ਸਰ, ਮੈਨੂੰ ਚੋਰੀ ਦੇ ਇਲਜ਼ਾਮ ਦੇ ਵਿੱਚ ਫੜ ਰਹੇ ਸੀਗੇ ਨਜਾਇਜ਼ ਜੀ ਸਰ। ਮੈਂ ਆਪਦੇ ਘਰੋਂ ਆ ਰਿਹਾ ਸੀ, ਰਾਤ ਦਾ ਟਾਈਮ ਸੀ, ਮੈਂ ਆਪਦੇ ਘਰੋਂ ਆਇਆ ਸਰ ਬਿੱਲੇ ਨਾਈ ਦੀ ਦੁਕਾਨ ਤੇ ਸ਼ੇਪ ਕਰਾਉਣ। ਰਾਹ ਦੇ ਵਿੱਚ ਰਾਹ 'ਚ ਮੁੰਡੇ ਖੜੇ ਹੋਏ ਸੀ, ਗੋਰਾ ਖੜਾ ਹੋਇਆ ਸੀਗਾ ਜੀ, ਇਹਦਾ ਭਰਾ ਖੜਾ ਹੋਇਆ ਸੀਗਾ, 2 4 5 ਜਣੇ ਇਹਦੇ ਨਾਲ ਹੋਰ ਸੀਗੇ ਸਰ। ਇਹਨਾਂ ਨੇ ਮੈਨੂੰ ਫੜਿਆ, ਮੈਨੂੰ ਕੁੱਟਣਾ ਸ਼ੁਰੂ ਕਰਤਾ ਵੀ ਤੂੰ ਚੋਰੀ ਕੀਤੀ ਆ। ਉਹ ਪਹਿਲੋਂ ਹੀ ਉਹ ਸਿਖਾ ਕੇ ਲੈ ਆਏ ਲੇਡੀਜ਼ ਨੂੰ ਜੀ, ਤੂੰ ਇੱਦਾਂ ਕਹਿ ਦੇਣਾ ਵੀ ਇਹੀ ਮੁੰਡਾ ਹੈ ਬਸ। ਉਹਨਾਂ ਨੇ ਲੇਡੀਜ਼ ਨੇ ਮੇਰਾ ਨਾਂ ਲੈਤਾ ਵੀ ਇਹੀ ਹੈ ਜੀ। ਉਹਨਾਂ ਨੇ ਮੈਨੂੰ ਕੁਛ ਨਹੀਂ ਪੁੱਛਿਆ, ਨਹੀਂ ਦੱਸਿਆ ਨਹੀਂ, ਮੈਨੂੰ ਕੁੱਟਣਾ ਸ਼ੁਰੂ ਕਰਤਾ। ਮੈਂ ਉਹਨਾਂ ਨੂੰ ਕਿਹਾ ਸਰ ਕੈਮਰੇ ਲੱਗੇ ਆ ਇੰਨੇ ਵੀਰੇ, ਵੀ ਤੁਸੀਂ ਕੈਮਰੇ ਖਿਲਾ ਲਓ ਇੱਕ ਵਾਰੀ, ਤੁਸੀਂ ਜੋ ਕਹੋਗੇ ਉਹੀ ਆਪਾਂ ਕਰ ਲਾਂਗੇ। ਉਹਨਾਂ ਨੇ ਮੇਰੀ ਇੱਕ ਵੀ ਨਹੀਂ ਸੁਣੀ ਸਰ ਗੱਲ, ਉਹਨਾਂ ਨੇ ਬਸ ਮੈਨੂੰ ਕੁੱਟਣਾ ਸ਼ੁਰੂ ਕਰਤਾ।
ਤੇ ਪੁਲਿਸ ਦੇ ਉੱਤੇ ਕੀ ਇਲਜ਼ਾਮ ਲਾਇਆ ਗਿਆ?
ਉਸ ਤੋਂ ਬਾਅਦ ਕੀ ਹੋਇਆ?
ਪੁਲਿਸ ਨੇ ਕੀ ਕੀਤਾ?
ਪੁਲਿਸ ਨੇ ਸਰ ਮੈਨੂੰ ਉਸ ਤੋਂ ਬਾਅਦ ਮੈਨੂੰ ਜਦੋਂ ਕੁੱਟ ਰਹੇ ਸੀ ਸਰ, ਬਾਅਦ ਦੇ ਵਿੱਚ ਮੈਨੂੰ ਫੜ ਕੇ ਲੈ ਗਏ ਥਾਣੇ ਦੇ ਵਿੱਚ। ਸਿਵਲ ਵਰਦੀ ਦੇ ਵਿੱਚ ਦੋ ਜਣੇ ਆਏ ਸੀਗੇ, ਮੈਨੂੰ ਪਤਾ ਨਹੀਂ ਸੀਗਾ ਮੁਲਾਜ਼ਮ ਆ ਜਾਂ ਕੌਣ ਆ। ਉਹ ਮੈਨੂੰ 2 ਨੰਬਰ ਸਿਟੀ ਦੇ ਵਿੱਚ ਲੈ ਗਏ ਸਰ। ਉਹਨਾਂ ਨੇ ਜਾ ਕੇ ਮੈਨੂੰ ਜੇਲ੍ਹ 'ਚੋਂ ਬੰਦ ਕਰਤਾ। ਉਸ ਤੋਂ ਬਾਅਦ ਮੈਂ 6 ਦਿਨ ਹੋ ਗਏ ਮੈਨੂੰ ਉੱਥੇ ਬੈਠੇ ਹੋਏ ਨੂੰ ਜੀ, ਅੱਜ 6ਵਾਂ ਦਿਨ ਆ। ਕੋਈ 6ਵਾਂ ਦਿਨ ਆ ਜੀ ਸਰ ਅੱਜ।
ਕਿੰਨੇ ਦਿਨ ਤੁਹਾਨੂੰ ਰੱਖਿਆ ਉਹਨਾਂ ਨੇ? 6 ਦਿਨਾਂ ਦੇ ਵਿੱਚ ਤੁਹਾਡੇ ਉੱਪਰ ਕੋਈ FIR, ਕੋਈ ਰੋਜ਼ਨਾਮਾ ਕੱਟਿਆ ਤੁਹਾਡਾ ਕੋਈ?
ਕੋਈ ਨਹੀਂ ਜੀ ਸਰ, ਉਹੀ ਮੈਂ ਤੁਹਾਨੂੰ ਦੱਸਣ ਲੱਗਾ, ਮੇਰੇ ਤੇ ਕੋਈ ਨਹੀਂ FIR ਕੋਈ ਨਹੀਂ ਕੱਟੀ ਜੀ ਸਰ।
ਅੱਛਾ, ਤੁਸੀਂ ਗੱਲ ਕਰ ਰਹੇ ਹੋ CCTV ਦੀ, CCTV ਉੱਥੇ ਲੱਗੀ ਸੀ, ਕੋਈ ਸਾਹਮਣੇ ਆਇਆ, ਕੋਈ ਦੇਖਿਆ?
ਨਹੀਂ ਜੀ ਸਰ, ਉਹ ਕਹਿੰਦੇ ਹੈ ਹੀ ਨਹੀਂ, ਤੇਰੀ ਵੀਡੀਓ ਹੈ ਨਹੀਂ ਕਹਿੰਦੇ। ਮੈਂ ਨਾਲੇ ਖੁਦ ਉਹਨਾਂ ਨੂੰ ਕਹਿੰਦਾ ਰਿਹਾ ਤੁਸੀਂ ਵੀਡੀਓ ਖਿਲਾ ਲਓ, ਜੇ ਮੈਂ ਵੀਡੀਓ ਦੇ ਵਿੱਚ ਹੋਊਂਗਾ ਤੁਸੀਂ ਜੋ ਮਰਜ਼ੀ ਕਰ ਦਿਓ।
ਕਾਰਨ ਕੀ ਹੈ?
ਅੱਜ ਕਿਵੇਂ ਹੋਇਆ?
ਕਿਉਂ ਤੁਹਾਨੂੰ ਹੀ ਕਿਉਂ ਫਸਾਇਆ ਗਿਆ? ਕਾਰਨ ਕੀ ਹੈ?
ਕਾਰਨ ਹੈ ਜੀ ਸਰ ਗੋਰਾ ਕਾਰਨ ਆ ਇਹ ਗੈਂਗਸਟਰ ਜਿਹੜੇ ਆ ਗੋਰਾ ਜੀ।
ਅੱਜ ਕੀ ਹੋਇਆ ਤੁਹਾਡੇ ਨਾਲ? ਅੱਜ ਕਿਵੇਂ ਛੱਡਿਆ ਤੁਹਾਨੂੰ?
ਹਾਂਜੀ, ਅੱਜ ਮੈਨੂੰ ਛੱਡਣ ਦੀ ਵਜ੍ਹਾ ਹੋ ਗਈ, ਮੇਰਾ ਭਰਾ ਟਾਵਰ ਤੇ ਚੜਿਆ ਜੀ, ਤਾਂ ਕਰਕੇ ਮੈਨੂੰ ਪੁਲਿਸ ਨੂੰ ਲਿਆਉਣਾ ਪਿਆ ਇੱਥੇ।
ਅੱਜ ਕਿਵੇਂ ਛੱਡਿਆ ਪੁਲਿਸ ਨੇ? ਤੇ ਤੁਹਾਡੇ ਬਿਆਨ ਹੋ ਗਏ ਅੱਜ?
ਹਾਂਜੀ ਸਰ।
ਕੀ ਕਿਹਾ ਤੁਹਾਨੂੰ ਪੁਲਿਸ ਵਾਲਿਆਂ ਨੇ ਹੁਣ?
ਪੁਲਿਸ ਨੇ ਸਰ ਸਾਨੂੰ ਕਿਹਾ ਹੈ ਵੀ ਤੁਹਾਡੀ ਪੂਰੀ ਕਾਰਵਾਈ ਕੀਤੀ ਜਾਊਗੀ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਊਗੀ।
ਉੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਲਿਖਤੀ ਤੌਰ ਦੇ ਉੱਤੇ ਲੈ ਲਿਆ ਗਿਆ, ਜਿਸ ਤੋਂ ਬਾਅਦ ਹੁਣ ਇਸ ਵਿਅਕਤੀ ਤੋਂ ਟਾਵਰ ਤੋਂ ਨੀਚੇ ਸਹੀ ਸਲਾਮਤ ਉਤਾਰ ਲਿਆ ਗਿਆ।
ਇਹਦੇ ਵਿੱਚ ਜਿਹੜਾ ਥਾਣੇ ਸਿਟੀ ਸਾਊਥ ਦਾ ਮਾਮਲਾ ਹੈ, ਇਹਦੇ ਵਿੱਚ ਜਿਹੜਾ ਸੀ ਹਰਮਨ ਸਿੰਘ ਪੁੱਤਰ ਹਰਦੇਵ ਸਿੰਘ ਏ, ਮੋਨਾ ਚੌਂਕ ਦਾ ਹੀ, ਇਹਦੇ ਘਰੇ ਚੋਰੀ ਹੋਈ ਸੀ ਕੋਈ 2-3 ਦਿਨ ਪਹਿਲਾਂ। ਉਹ ਚੋਰੀ ਦੇ ਸਬੰਧ ਵਿੱਚ ਉਹਨੇ ਇਹਦਾ ਨਾਮ ਲਾਇਆ ਸੀ ਜਿਹੜਾ ਇਹ ਬਬਲਜੀਤ ਸਿੰਘ ਏ, ਤੇ ਇਹਦੇ ਕਰਕੇ ਇਹਨੂੰ ਜਿਹੜਾ ਥਾਣੇ ਜਿਹੜਾ ਲੈ ਕੇ ਆਂਦਾ ਸੀ ਜੀ। ਤੇ ਇਹਦਾ ਜਿਹੜਾ ਹੁਣ ਜਿਹੜਾ ਉਹਦਾ ਭਰਾ ਬਬਲਜੀਤ ਦਾ ਭਰਾ ਇਹ ਹਰਜਿੰਦਰ ਸਿੰਘ, ਇਹ ਜਿਹੜਾ ਇਹਦੇ ਉੱਪਰ ਚੜ੍ਹ ਗਿਆ ਸੀ, ਲੈ ਮੇਰੇ ਭਰਾ ਨੂੰ ਜਿਹੜਾ ਗਲਤ ਜਿਹੜਾ ਥਾਣੇ ਬਿਠਾਇਆ ਹੈ। ਤੇ ਉਹਦੇ ਵਿੱਚ ਅਸੀਂ ਜਿਹੜਾ ਸਾਰੇ ਜਿਹੜਾ ਹੈਗਾ ਵੈਰੀਫਾਈ ਕਰਕੇ ਜੋ ਵੀ ਹੈਗਾ ਉਹ ਤੱਥ ਸਾਹਮਣੇ ਲਿਆਵਾਂਗੇ ਜੀ।
ਤੇ ਬਬਲਜੀਤ ਹੁਣ ਤੁਹਾਡੀ ਕਸਟਡੀ 'ਚ ਹੈਗਾ ਕਿ ਉਹਨੂੰ ਛੱਡ ਦਿੱਤਾ ਗਿਆ
ਇਹ ਬਬਲਜੀਤ ਨੂੰ ਭੇਜਤਾ ਸੀ ਪੁੱਛਗਿੱਛ ਤੋਂ ਬਾਅਦ।
ਪੁੱਛਗਿੱਛ ਤੋਂ ਬਾਅਦ?
ਹਾਂਜੀ।
ਫਿਰ ਇਹਨੇ ਅੱਜ ਇਹ ਕਿਉਂ ਆਰੋਪ ਲਗਾਏ ਜੀ ਵੀ ਸਾਡੇ ਭਰਾ ਨੂੰ ਜਿਹੜਾ ਤੰਗ ਕੀਤਾ ਗਿਆ, ਨਜਾਇਜ਼ ਫੜਿਆ ਗਿਆ?
ਉਹ ਇਹਨੂੰ ਇਹ ਹੈ ਵੀ ਜਿਹੜਾ ਉਹ ਜਿਹੜੇ ਮਦਈ ਉਹ ਇਹਦੇ ਤੇ ਆਰੋਪ ਲਾਉਂਦੇ ਆ ਵੀ ਇਹਨੇ ਚੋਰੀ ਕੀਤੀ ਹੈ।
ਤੇ ਇਨਵੈਸਟੀਗੇਸ਼ਨ ਹੋ ਗਈ ਸਾਰੀ ਉਹਦੀ?
ਇਨਵੈਸਟੀਗੇਸ਼ਨ ਕਰ ਰਹੇ ਆ।
ਸਰ, ਕਦੋਂ ਟਾਵਰ ਚੜਿਆ ਸੀ, ਹੁਣ ਕਦੋਂ ਉਤਾਰਿਆ ਗਿਆ ਇਹਨੂੰ?
ਇਹ ਕਰੀਬ 1 ਘੰਟਾ ਪਹਿਲਾਂ ਚੜਿਆ ਸੀ।
ਸਰ, ਮੁਲਾਜ਼ਮਾਂ ਤੇ ਵੀ ਆਰੋਪ ਲਾਏ ਆ ਕਿ ਪੈਸੇ ਮੰਗਦੇ ਸੀ ਮੁਲਾਜ਼ਮ ਜਿਹੜੇ, ਫਿਰ ਕਾਰਵਾਈ ਕਰਾਂਗੇ।
ਜਿਹੜੇ ਵੇਖੋ ਸਾਡੇ ਜਿਹੜੇ ਮੁਲਾਜ਼ਮਾਂ ਜਾਂ ਕਿਸੇ ਦੇ ਆਰੋਪ ਜਿਹਦੇ ਤੇ ਵੀ ਲਾਇਆ, ਉਹ ਅਸੀਂ ਉਹਨੇ ਸਾਨੂੰ ਲਿਖ ਕੇ ਦਿੱਤਾ, ਅਸੀਂ ਉਹਦੀ ਇਨਕੁਆਇਰੀ ਕਰਾਂਗੇ। ਬਾਅਦ ਇਨਕੁਆਇਰੀ ਜੋ ਵੀ ਸਹੀ ਆਊਗਾ ਫੈਸਲਾ ਉਹ ਦਿੱਤਾ ਜਾਊਗਾ।
ਤੇ ਨੌਜਵਾਨ ਉਤਰਿਆ ਜੀ?
ਹਾਂਜੀ, ਨੌਜਵਾਨ ਉਤਰ ਆਇਆ।
ਖੈਰ, ਇਸ ਵਿਅਕਤੀ ਦਾ ਜਿਹਦੇ ਉੱਤੇ ਚੋਰੀ ਦੇ ਇਲਜ਼ਾਮ ਲੱਗੇ, ਉਸਨੇ ਵੀ ਕਿਹਾ ਕਿ ਉਹ ਬੇਕਸੂਰ ਆ, ਉਸਨੇ ਕੋਈ ਵੀ ਅਜਿਹਾ ਕੰਮ ਨਹੀਂ ਕੀਤਾ। ਇਸੇ ਇਨਸਾਫ ਦੇ ਚੱਲਦੇ ਹੀ ਉਸਦਾ ਵੱਡਾ ਭਰਾ ਇਨਸਾਫ ਵਾਸਤੇ ਟਾਵਰ ਦੇ ਉੱਤੇ ਚੜ੍ਹਿਆ ਸੀ। Haqeeqat TV Punjabi ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।